ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਸ਼ੈਂਪੂ ਸ਼ੈਂਪੂ ਆਪਾਂ ਨੇ ਲਾ ਲਿਆ, ਨਹਾ ਲਏ ਧੋ ਲਏ ਨਿੱਖਰ ਗਏ, ਨਹਾ ਲਏ ਧੋ ਲਏ ਨਿੱਖਰ ਗਏ। ਤੇ ਚਲੋ ਜੀ ਆਪਾਂ ਵਲੌਗ ਸ਼ੁਰੂ ਕਰਦੇ ਹਾਂ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਜੁਝਾਰ ਸਕੂਲ ਤੋਂ ਆ ਗਿਆ, ਅੱਜ ਬਹੁਤ ਜ਼ਿਆਦਾ ਲੇਟ ਹੋ ਗਿਆ। ਅੱਜ ਨਾ ਵੱਡੇ ਬੇਟੇ ਨੇ ਹੱਦੋਂ ਵੱਧ ਤੰਗ ਕੀਤਾ ਮੈਨੂੰ, ਹੱਦੋਂ ਵੱਧ ਜਿਹੜਾ ਆਪਾਂ ਕਹਿ ਸਕਦੇ ਹਾਂ। ਦੋ ਵਜਾ ਤੇ ਉਹਨੇ ਅੱਜ, ਨਿੱਕੇ ਬੱਚਿਆਂ ਵਾਂਗੂ, ਜਿਵੇਂ ਇੱਕ ਬੱਚਾ ਰਿਹਾੜ ਨਹੀਂ ਕਰਦਾ ਹੁੰਦਾ, ਉਦਾਂ ਰਿਹਾੜ ਕਰਨ ਲੱਗ ਗਿਆ।
ਕੀ ਲਹਾੜ
ਬੁਖਾਰ ਚੜ੍ਹ ਕੇ ਰਿਹਾੜ ਕਰਨ ਲੱਗ ਗਿਆ, ਦੇਖ ਲਓ ਐਡਾ ਵੱਡਾ ਉਹ।
ਕੀ ਲਹਾੜ
ਬਾਹਲਾ ਦੁਖੀ ਕਰਦੇ ਨੇ, ਪਤਾ ਨਹੀਂ ਤੁਹਾਡੇ ਬੱਚੇ ਵੀ ਇਦਾਂ ਹੀ ਕਰਦੇ ਨੇ, ਤੁਸੀਂ ਮੈਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਓ।
ਕੀ ਲਹਾੜ ਕੀਤੀ? ਕੀ ਲਹਾੜ ਕੀਤੀ?
ਰਹਾੜ ਰਹਾੜ ਰਿਹਾੜ ਹੁੰਦੀ ਆ।
ਮਤਲਬ ਕੀ ਹੁੰਦਾ?
ਮੈਂ ਕਹਿੰਦਾ ਚਣੇ ਖਾਣੇ ਆ, ਮਤਲਬ ਬਲੈਕ ਚਣੇ ਮੈਂ ਰਾਤ ਭਿਉਂਤੇ ਸੀ ਤੇ ਸਵੇਰੇ ਮੈਂ ਉਹਨਾਂ ਨੂੰ ਤੜਕਾ ਲਾਤਾ।
ਅੱਛਾ।
ਉਹ ਜਦੋਂ ਨਾ ਸਵੇਰੇ ਉਹ ਉਬਾਲਣੇ ਰੱਖੇ, ਮੈਂ ਚਲੀ ਗਈ ਬਾਹਰ ਕੰਮ ਕਰਨ, ਝਾੜੂ ਝੂੜੂ ਲਾਉਣ, ਗੋਹਾ ਗੋਹਾ ਚੱਕਣ, ਤੇ ਹੁਣ ਉਹਦੇ ਨਾਲ ਘੋਲ ਮਾਰਦੇ ਸੀਗੇ, ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਉਂਦੇ ਆ।
ਅੱਛਾ।
ਮੈਂ ਥੱਕ ਗਈ, ਮੈਂ ਸਾਹ ਚੜ ਗਿਆ ਉਹਦੇ ਨਾਲ ਘੋਲ ਮਾਰ ਮਾਰ ਕੇ।
ਝਾੜੂ ਝੂੜੂ ਤੇ ਪਈ ਆ।
ਉਹਦਾ ਝਾੜੂ ਝੂੜੂ ਵੀ ਪਏ ਨੇ, ਝਾੜੂ ਨਾਲ ਝਾੜੂ ਨਾਲ ਕੁੱਟਿਆ ਅੱਜ ਮੈਂ। ਨਹੀਂ, ਉਹ ਤਾਂ ਹਾਸਾ ਮਜ਼ਾਕ ਸੀ ਸਾਡਾ ਮਾਂ ਪੁੱਤ ਦਾ।
ਚੱਲ।
ਤੇ ਭਾਈ ਮੈਂ ਮੈਂ ਨਾ ਇੰਡਕਸ਼ਨ ਤੇ ਉਹਨਾਂ ਨੂੰ ਚਣਿਆਂ ਨੂੰ ਬੋਇਲ ਕਰਨ ਰੱਖ ਗਈ ਤੇ ਮੈਂ ਬਾਹਰੋਂ ਆਵਾਜ਼ ਮਾਰਤੀ, ਮੈਂ ਕਿਹਾ ਇੰਡਕਸ਼ਨ ਬੰਦ ਕਰ ਦੇ ਬਈ ਐਵੇਂ ਜਲ ਜਾਣਗੇ, ਇੱਕ ਵਾਰੀ ਆਪਣੇ ਤੁਸੀਂ ਦੇਖਿਆ ਚਣੇ ਜਲ ਗਏ ਸੀ ਹਨਾ। ਤੇ ਭਾਈ ਉਹਨੇ ਬੰਦ ਕਰਤੇ। ਉਹ ਮੈਂ ਵੀ ਨਹੀਂ ਉਹਨੂੰ ਕਿਹਾ ਵੀ ਦੇਖ ਲੈ ਵੀ ਉਹ ਬਣ ਗਏ, ਉਹ ਚੰਗੀ ਤਰ੍ਹਾਂ ਸੌਫਟ ਹੋ ਗਏ, ਤੇ ਉਹਨੇ ਵੀ ਨਹੀਂ ਦੇਖੇ ਕਿ ਬੰਦ ਕਰਤੇ। ਆ ਕੇ ਮੈਂ ਵੀ ਤੜਕਾ ਲਾਉਣ ਲੱਗ ਗਈ। ਜੇ ਮੈਂ ਤੜਕਾ ਲਾਉਣ ਲੱਗੀ, ਮੈਨੂੰ ਲੱਗਿਆ ਵੀ ਚਣੇ ਹਨਾ ਹਾਰਡ ਜਿਹੇ ਆ, ਹੋਏ ਨਹੀਂ ਸੌਫਟ ਹਨਾ, ਵੀ ਬਣੇ ਨਹੀਂ ਗੇ।
ਅੱਛਾ।
ਤੇ ਮੈਂ ਤੜਕਾ ਲਾ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਉਹਨਾਂ ਨੂੰ ਰੱਖਤਾ ਵੀ ਚਲੋ ਸੌਫਟ ਹੋ ਜਾਣਗੇ। ਉਹਦੇ ਵਿੱਚ ਉਹਨੂੰ ਕੋਈ ਆਲੂ ਨਹੀਂ ਪਾਉਣੇ, ਕੁਛ ਨਹੀਂ ਪਾਉਣੇ, ਬਸ ਪਿਆਜ਼ ਦਾ ਤੜਕਾ ਲਾ ਕੇ ਉੱਦਾਂ ਹੀ ਖਾਣੇ ਹੁੰਦੇ ਆ ਹਨਾ। ਤੇ ਉਹਨੇ ਆਇਆ ਬਾਹਰੋਂ, ਢੱਕਣ ਚੱਕ ਕੇ ਦੇਖਿਆ, ਕਹਿੰਦਾ ਫਾਹਾ ਵੱਢਤਾ। ਲੈ ਲਓ ਭਾਈ ਦੇਖ ਲਓ, ਹੈਂ, ਕਹਿੰਦਾ ਫਾਹਾ ਵੱਢਤਾ। ਫੇਰ ਪਹਿਲਾਂ ਤਾਂ ਉਹਨੂੰ ਗੁੱਸਾ ਚੜਿਆ। ਮੈਂ ਭਾਂਡੇ ਧੋ ਤੇ ਰੋਟੀ ਬਣਾਤੀ। ਰੋਟੀ ਉਹਦੀ ਨਹੀਂ ਸੀ ਬਣਾਈ ਜਾਣੀ, ਇਹ ਡੈਡੀ ਦੀ ਬਣਾਤੀ, ਮੈਂ ਆਪਦੀ ਉਹਨੇ ਪੰਜ ਛੇ ਕੁ ਰੋਟੀਆਂ ਬਣਾ ਕੇ ਰੱਖ ਲਈਆਂ ਬਈ ਚੱਲ ਓਏ ਕਾਪੀਰਾਈਟ ਆਜੂ ਨੰਗ ਧੜੰਗਾ। ਤੇ ਉਹਨੇ ਉਹਨੂੰ ਮੈਂ ਕਿਹਾ ਖਾ ਲਾ, ਉਹਨੇ ਕਿੱਥੋਂ ਖਾਣੇ ਸੀ, ਮੈਨੂੰ ਪਤਾ ਹੀ ਸੀਗਾ ਖਾਣੇ ਸੀ। ਪਹਿਲਾਂ ਤਾਂ ਉਹਦੀ ਚੁੱਤ ਜਿਹੀ ਲਹੀ ਥੋੜ੍ਹੀ ਜਿਹੀ ਹਨਾ, ਵੀ ਤੂੰ ਨਖਰੇ ਮਾਰਦਾ, ਤੂੰ ਐਂ ਕਰਦਾ, ਤੂੰ ਐਂ ਕਰਦਾ, ਹਾਂ ਵੀ ਤੂੰ ਜਵਾਕ ਆ, ਪੂਰੀ ਉਹਦੀ ਚੁੱਤ ਲਹੀ ਵੀ ਪਹਿਲੀ ਗੱਲ ਉੱਪਰੋਂ ਛੁੱਟੀਆਂ ਕਰੀ ਜਾਂਦਾ ਹਨਾ।
ਹਾਂ, ਲੇਗਾ ਜੋ ਜਬਾਗਾ।
ਤੇ ਫੇਰ ਚਲੋ ਫਿਰ ਮੈਂ ਝਾੜੂ ਚੱਕ ਲਿਆ, ਮੈਂ ਕਿਹਾ ਇਹਨੂੰ ਪਤਾ ਲੱਗੇ ਅੱਜ ਵੀ ਮੰਮੀ ਰੋਟੀ ਨਹੀਂ ਬਣਾ ਦੀ। ਫੇਰ ਤਰਸ ਆਇਆ ਮੈਨੂੰ, ਫੇਰ ਦੁਬਾਰਾ ਚਣੇ, ਚਲੋ ਚਣੇ ਸਾਡੇ ਹਨਾ ਲਿਆ ਕੇ ਰੱਖੇ ਅਸੀਂ ਡੇਲੀ ਪਸ਼ੂਆਂ ਨੂੰ ਪਾਉਂਦੇ ਹਾਂ ਭਿਉਂ ਕੇ, ਤੇ ਉਹਨਾਂ ਨੂੰ ਉਹ ਕਰਕੇ ਗ੍ਰਾਈਂਡ ਕਰਕੇ ਪਸ਼ੂਆਂ ਨੂੰ ਪਾਉਂਦੇ ਹੁੰਦੇ ਹਾਂ। ਤੇ ਫਿਰ ਉਹਦੇ ਉਹਨਾਂ ਵਿੱਚੋਂ ਮੈਂ ਇੱਕ ਕੌਲੀ ਉਹਦੇ ਜੋਗੀ ਕੱਢੀ, ਫੇਰ ਦੁਬਾਰਾ ਬੋਇਲ ਕੀਤੇ, ਬੋਇਲ ਕਰਕੇ ਫੇਰ ਦੁਬਾਰਾ ਉਹਨਾਂ ਨੂੰ ਚਣਿਆਂ ਦਾ ਤੜਕਾ ਲਾਇਆ ਤੇ ਤੁਹਾਨੂੰ ਦਿਖਾ ਵੀ ਦਿੰਨੀ ਆ ਮੈਂ ਉਹਦੀ ਪਸੰਦ ਦੀ ਦੋਨੇ ਸਬਜ਼ੀ ਉਹਨਾਂ ਦੇ ਤਿੰਨ ਬਣੀਆਂ। ਆਲੂ ਬਣਾਏ ਉਹ ਵੀ ਉਹਦੇ ਪਸੰਦ ਦੇ, ਚਣੇ ਬਣਾਏ ਪਹਿਲਾਂ ਉਹ ਵੀ ਉਹਦੀ ਪਸੰਦ ਦੇ ਸੀ, ਬਟ ਉਹਨੇ ਰਿਜੈਕਟ ਕਰਤੇ।
ਹਾਂ।
ਦੂਜੀ ਵਾਰੀ ਉਹਨੂੰ ਪਸੰਦ ਆਏ, ਫੇਰ ਉਹਨੇ ਦੋ ਪਰੌਂਠੇ ਖਾਧੇ ਉਹਨਾਂ ਦੇ ਨਾਲ ਦਹੀਂ ਖਾਧਾ। ਤੇ ਚਲੋ ਜੀ ਬਹੁਤ ਸਾਰੀਆਂ ਗੱਲਾਂ ਮਾਰ ਲਈਆਂ। ਮੇਰਾ ਪੂਰਾ ਦੁਖੀ ਕੀਤਾ, ਜਿੰਨਾ ਵੀ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਜਿੱਦ ਨਾ ਕੀਤਾ, ਜਾਣ ਕੇ ਕੀਤਾ ਵੀ ਜੁਝਾਰ ਘਰੇ ਨਹੀਂ ਹੈਗਾ ਵੀ ਅੱਜ ਮੈਂ ਲਾਹਾ ਲੈ ਲਾ ਮੰਮੀ ਦਾ, ਪੂਰਾ ਲਾਹਾ ਲਿਆ ਨੇ।
ਤੂੰ ਕੀ ਕੀਤਾ?
ਲਾ ਦੇਖ ਲਓ ਤੁਸੀਂ
ਲੈ ਕੀ ਕਰੂੰ ਮੈਂ,
ਪਤੀਲੇ ਦੀ ਵੀ ਹਾਲਤ ਦੇਖ ਲਓ, ਕੜਾਹੀ ਦੀ ਵੀ ਕੀ ਬਣ ਗਈ।
ਕੀ ਕਰੇ
ਆਹ ਇਹਨੂੰ ਇਦਾਂ ਦੀ ਸਬਜ਼ੀ ਪਸੰਦ ਆ ਬਸ, ਸੁੱਕ ਸੁੱਕੀ ਸੁੱਕਮ ਸੁੱਕੀ, ਥੋੜੀ ਜਿਹੀ ਖਾ ਗਈ, ਥੋੜੀ ਜਿਹੀ ਬਚ ਗਈ।
ਕੀ ਕਰੇ
ਤੇ ਇੱਕ ਭਾਈ ਇੱਕ ਹੋਰ ਕਿਹੜੀ ਬਣਾਈ ਮੈਂ, ਆਹ ਰੋਟੀਆਂ ਪਈਆਂ ਨੇ, ਮੱਝ ਨੂੰ ਪਾਉਣੀਆਂ ਨੇ ਆਪਾਂ ਨੇ।
ਹਾਂ ਇੱਕ ਮਿੰਟ।
ਇੱਕ ਆਹ ਵਾਲੀ ਬਣਾਈ, ਇੱਕ ਮੱਝ ਨੂੰ ਖਾਂਦੀ ਹੈ। ਸ਼ਾਇਦ ਆਲੂ ਵੀ ਰੋਟੀਆਂ ਥੱਲੇ ਪਏ ਨੇ। ਮੈਂ ਰੋਟੀਆਂ ਇਹ ਨਾ ਆਟਾ ਵੱਧ ਸੀਗਾ, ਮੈਂ ਪਕਾ ਕੇ ਰੱਖਤੀ। ਤੇ ਲਓ ਜੀ ਇੱਕ ਆਹ ਵਾਲੇ ਆਲੂ ਬਣਾਏ। ਹੁਣ ਤੁਸੀਂ ਦੱਸੋ ਵੀ ਮੇਰਾ ਕੀ ਕਸੂਰ ਆ? ਹੈ ਇੰਨਾ ਜ਼ਿਆਦਾ ਮੈਨੂੰ ਦੁਖੀ ਕੀਤਾ, ਇੰਨਾ ਜ਼ਿਆਦਾ ਦੁਖੀ ਕੀਤਾ, ਬਹੁਤ ਜ਼ਿਆਦਾ।
ਹਮ
ਮੈਂ ਅੱਜ ਜਾਣੀ ਕਿ ਮੇਰਾ ਜਿਹੜਾ ਪਲਾਨ ਸੀਗਾ, ਮੈਂ ਪਲਾਨ ਕੋਈ ਵੀ ਬਣਾਵਾਂ ਮੇਰਾ ਚੌਪਟ ਕਰ ਦਿੰਦੇ ਨੇ ਇਹ, ਸਾਰਾ ਤਸਲ ਮਸਲ ਕਰਕੇ ਰੱਖ ਦਿੰਦੇ ਨੇ। ਤੇ ਅੱਜ ਮੈਂ ਸੀਗਾ ਪਲਾਨ ਵੀ ਅੱਜ ਨਾ ਮੇਰੇ ਆ ਤੁਸੀਂ ਵਾਈਟ ਵਾਲ ਦੇਖੋ ਇੱਥੇ ਆ ਦਿਖਦੇ ਨਾ ਬਹੁਤ ਜ਼ਿਆਦਾ ਇੱਥੇ। ਮੈਂ ਕਿਹਾ ਵੀ ਚੱਲ ਸ਼ੈਂਪੂ ਸ਼ੈਂਪੂ ਲਾ ਕੇ ਤੇਲ, ਮੈਂ ਦੋ ਤਰ੍ਹਾਂ ਦਾ ਤੇਲ ਬਣਾਉਣਾ, ਇੱਕ ਤਾਂ ਮੇਰਾ ਜਿਹੜਾ ਸ਼ੈਂਪੂ ਤੋਂ ਪਹਿਲਾਂ ਮਸਾਜ ਕਰਨ ਵਾਲਾ ਤੇਲ ਆ ਉਹ ਖਤਮ ਹੋਇਆ ਹੋਇਆ, ਤੇ ਇੱਕ ਜਿਹੜਾ ਆਪਾਂ ਨੇ ਆਹ ਜਿਹੜੇ ਵਾਈਟ ਜਿਹੜੇ ਆ ਸਾਰੇ ਵਾਲ ਨੇ ਨਾ, ਇਹਨਾਂ ਦਾ ਇਲਾਜ ਕਰਨਾ ਹੈ ਆਪਾਂ ਨੇ। ਆ ਬਹੁਤ ਸਾਰੇ ਨੇ ਵੀਡੀਓ ਦੇ ਵਿੱਚ, ਪਤਾ ਨਹੀਂ ਦਿਖਦੇ ਆ ਪਤਾ ਨਹੀਂ ਦਿਖਦੇ, ਕਾਫੀ ਜ਼ਿਆਦਾ ਮੇਰੇ ਨਾ ਚਿੱਟੇ ਵਾਲ ਨੇ, ਇਹਨਾਂ ਦਾ ਇਲਾਜ ਕਰਨਾ ਆਪਾਂ ਨੇ। ਚਲੋ ਆਪਾਂ ਜੁਝਾਰ ਨੂੰ ਦੇ ਕੇ ਰੋਟੀ ਪਾਣੀ ਫਿਰ ਦੇਖਦੀ ਆ ਮੈਂ ਤੇਲ ਬਣਾਉਣੀ ਆ, ਠੀਕ ਆ ਜੀ। ਜੇ ਮੈਨੂੰ ਜਾਣੀ ਕਿ ਜਿਹੜਾ ਮੈਂ ਮਸਾਜ ਵਾਲਾ ਤੇਲ ਆ ਉਹਦਾ ਤਾਂ ਰਿਜ਼ਲਟ ਬਹੁਤ ਵਧੀਆ, ਉਹਦੀ ਤਾਂ ਮੈਂ ਤੁਹਾਨੂੰ ਅੱਜ ਤੁਹਾਨੂੰ ਰੈਮੇਡੀ ਦਊਂਗੀ, ਤੁਸੀਂ ਵੀ ਬਣਾ ਸਕਦੇ ਹੋ, ਠੀਕ ਆ ਜੀ।
ਉਹ ਕੀ ਕੀਤਾ ਅੱਜ ਬੀਬੀ ਨੇ?
ਦੁਖੀ ਕੀਤਾ, ਇਹ ਕੀ ਚੀਜ਼ ਆ?
ਓਏ ਅੱਜ ਕੀ ਅੱਜ ਟੈਸਟ ਨਹੀਂ ਹੋਇਆ
ਅੱਛਾ ਟੈਸਟ ਆ।
ਸੀ ਬੀ ਐਸ ਈ ਕੋ ਜਾਣਾ।
ਤੇ ਜਿਹੜਾ ਅੱਛਾ ਬੋਰਡ ਤੇ ਜਾਊਗਾ, ਗੁੱਡ ਕਰਕੇ ਆਉਣਾ ਸੀ।
ਹਮ
ਤੇ ਜਿਹੜਾ ਆਹ ਵਾਈਟ ਵਾਲਾਂ ਵਾਲਾ ਇਹ ਆਪਾਂ ਟਰਾਈ ਕਰਕੇ ਮੈਂ ਦੇਖੂੰਗੀ ਪਹਿਲਾਂ ਵੀ ਇਹਦਾ ਰਿਜ਼ਲਟ ਕਿੱਦਾਂ ਦਾ ਆ, ਫਿਰ ਤੁਹਾਨੂੰ ਅਗਲੀ ਵਾਰੀ ਦੱਸੂੰਗੀ ਵੀ ਇਹਦਾ ਹਨਾ ਵੀ ਕੀ ਮੈਨੂੰ ਇਹਦਾ ਫਾਇਦਾ ਹੋਇਆ, ਕੀ ਨੁਕਸਾਨ ਹੋਇਆ, ਕੀ ਇਹਨੇ ਦਿੱਤਾ ਆਪਾਂ ਨੂੰ, ਕੋਈ ਇਹਦਾ ਗੁਣ ਹੋਇਆ ਵੀ ਵਾਲ ਜਿਹੜੇ ਆ ਬਲੈਕ ਹੋਏ ਵੀ ਜਾਂ ਬਰਾਊਨ ਹੋਏ, ਕੁਛ ਵੀ ਹੋਇਆ, ਜੋ ਵੀ ਹੋਇਆ ਤੁਹਾਨੂੰ ਮੈਂ ਜ਼ਰੂਰ ਦੱਸੂੰਗੀ, ਠੀਕ ਆ ਜੀ।
ਤੇ ਹੋਈ ਆ
ਬਲੌਗ ਦੇ ਨਾਲ ਐਂਡ ਤੱਕ ਜੁੜੇ ਰਹੋ। ਬਲੌਗ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਇਹ ਤੁਹਾਡਾ ਕੰਮ ਆ, ਵੀਡੀਓ ਬਣਾਉਣਾ ਮੇਰਾ ਕੰਮ ਆ, ਠੀਕ ਆ ਜੀ। ਰਿਕੁਐਸਟ ਤੁਸੀਂ ਕਰ ਦਿੰਦੇ ਹੋ ਮੈਡਮ ਡੇਲੀ ਵੀਡੀਓ ਪਾਇਆ ਕਰੋ, ਡੇਲੀ ਵਲੌਗ ਆਉਂਦਾ। ਹੁਣ ਹੁਣ ਮੈਂ ਠੀਕ ਆ, ਜਦੋਂ ਮੇਰੀ ਤਬੀਅਤ ਥੋੜ੍ਹੀ ਜਿਹੀ ਹੋ ਜਾਂਦੀ ਆ ਊਚ ਨੀਚ ਫੇਰ ਵਲੌਗ ਨਹੀਂ ਆਉਂਦਾ ਗਾ। ਵੈਸੇ ਤਾਂ ਹੁਣ ਰੂਟੀਨ ਮੈਂ ਬਣਾਈ ਆ, ਡੇਲੀ ਪਾਈ ਦਿੰਦੀ ਆ ਨਾ, ਚਾਹੇ ਬਿਮਾਰ ਹੋਵਾਂ, ਮੂੰਹ ਧੋ ਹੋਵੇ ਨਾ ਹੋਵੇ, ਆਪਾਂ ਵਲੌਗ ਜ਼ਰੂਰ ਬਣਾਉਣਾ ਹੈ, ਠੀਕ ਹੈ ਜੀ। ਤੇ ਹੁਣ ਤਾਂ ਰੱਬ ਦੀ ਕਿਰਪਾ ਮੈਂ ਠੀਕ ਆ ਵੀ ਵਲੌਗ ਵਧੀਆ ਹੈ ਨਾ। ਆ ਦੇਖੋ ਸੱਚ ਅੱਜ ਕੇ ਆਪਾਂ ਵਲੌਗ ਬਣਾ ਲੈਂਦੇ ਆ ਹਨਾ। ਤੇ ਮੇਰਾ ਜਿਹੜਾ ਰੰਗ ਆ ਇਹ ਵੀ ਆਹ ਛਾਈਆਂ ਛੂਈਆਂ ਜੀ ਇਹ ਵੀ ਹਟ ਗਈਆਂ, ਤੇ ਇਹ ਵੀ ਤੁਹਾਨੂੰ ਦੱਸੂਗੀ ਮੈਂ ਹਨਾ। ਕੁਛ ਨਹੀਂ ਆ, ਮੈਂ ਮੈਂ ਤਾਂ ਐਵੇਂ ਕਹਾਂ, ਮੈਂ ਤਾਂ ਜ਼ਿੰਦਗੀ 'ਚ ਹੁਣ ਤੱਕ ਦੋ ਵਾਰ ਪਾਰਲਰ ਗਈ ਹੋਣੀ ਆ। ਥਰੈਡਿੰਗ ਕਰਾਉਣ ਜਾਂਦੀ ਆ, ਉਹ ਵੀ ਆਪ ਤੋਂ ਨਹੀਂ ਸਹੀ ਬਣਦੀ ਗੀ ਥਰੈਡਿੰਗ ਹੈ ਨਾ, ਟਾਈਮ ਬਹੁਤ ਲੱਗ ਜਾਂਦਾ ਆ। ਤੇ ਫੇਸ਼ੀਅਲ ਤਾਂ ਮੈਂ ਜ਼ਿੰਦਗੀ 'ਚ ਦੋ ਵਾਰੀ ਕਰਾਇਆ, ਇੱਕ ਆਪਦੇ ਵਿਆਹ ਨੂੰ ਤੇ ਇੱਕ ਮੇਰੇ ਭਰਾ ਦੇ ਵਿਆਹ ਨੂੰ। ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਮੈਂ ਕਦੇ ਵੀ ਫੇਸ਼ੀਅਲ ਨਹੀਂ ਕਰਾਇਆ, ਮੈਂ ਘਰੇ ਆਪ ਫੇਸ਼ੀਅਲ ਕਰਦੀ ਹਾਂ। ਤੇ ਛਾਈਆਂ ਮੇਰੇ ਹੁਣ ਇੱਥੇ ਕੰਨ ਨੱਕ ਤੇ ਛਾਈ 'ਚ ਪਈ ਆ, ਇਹਦਾ ਆਪਾਂ ਪੱਕਾ ਇਲਾਜ ਕਰਕੇ ਤੁਹਾਨੂੰ ਦੱਸਾਂਗੇ। ਜੇ ਤਾਂ ਸਹੀ ਹੋ ਗਈ ਫਿਰ ਤੁਹਾਨੂੰ ਵੀ ਦੱਸ ਦੂੰਗੀ, ਜੇ ਨਾ ਸਹੀ ਹੋਈ ਫਿਰ ਤਾਂ ਜੋ ਤੁਸੀਂ ਲਾਉਂਦੇ ਹੋ ਉਹ ਲਾਈ ਜਾਓ, ਜੋ ਮੈਂ ਲਾਉਂਦੀ ਉਹ ਮੈਂ ਲਾਈ ਜਾਊਂ। ਠੀਕ ਹੈ ਜੀ, ਚਲੋ ਜੀ ਨੂੰ ਰੋਟੀ ਪਾਣੀ ਦੇ ਦਈਏ, ਫਿਰ ਉਸ ਤੋਂ ਬਾਅਦ ਮਿਲਦੇ ਹਾਂ। ਤੇ ਲਓ ਜੀ, ਹੁਣ ਆਪਾਂ ਬਣਾਉਂਦੇ ਹਾਂ ਤੇਲ ਜਿਹੜਾ ਵਾਲਾਂ ਦੇ ਵਿੱਚ ਗਰੋਥ ਵੀ ਕਰਦਾ ਤੇ ਵਾਲਾਂ ਨੂੰ ਸ਼ਾਈਨਿੰਗ ਵੀ ਕਰਦਾ ਤੇ ਆਪਾਂ ਨੂੰ ਝੜਨੋਂ ਵੀ ਜਿਹੜਾ ਬਚਾਉਂਦਾ ਹੈ ਨਾ, ਜਿਹੜਾ ਵਾਲਾਂ ਨੂੰ ਝੜਨ ਤੋਂ ਵੀ ਬਚਾਊਗਾ, ਸਿੱਕਰੀ ਤੋਂ ਵੀ ਬਚਾਊਗਾ ਤੇ ਵਾਲਾਂ ਦੀ ਗਰੋਥ ਵੀ ਹੋਊਗੀ ਤੇ ਵਾਲਾਂ ਦੀ ਲੈਂਥ ਵੀ ਹੋਊਗੀ। ਉਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਚਾਹੀਦਾ ਲਸਣ, ਛਿੱਲ ਲੈਣਾ ਹੈ ਆਪਾਂ ਨੇ ਥੋੜ੍ਹਾ ਜਿਹਾ ਲੈ ਕੇ, ਠੀਕ ਹੈ ਜੀ। ਤੇ ਦੋ ਪਿਆਜ਼ ਇਹ ਵੀ ਛਿੱਲ ਲੈਣੇ ਆ, ਛਿੱਲ ਕੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟਣਾ ਹੈ, ਮੈਂ ਤੁਹਾਨੂੰ ਦਿਖਾ ਕੇ ਬਾਅਦ ਚ ਕੱਟਦੀ ਹਾਂ। ਤੇ ਇੱਕ ਕੌਲੀ ਸਰ੍ਹੋਂ ਤੇਲ ਦੀ, ਇਹ ਆਪਾਂ ਆਪਣੇ ਵਾਲਾਂ ਦੇ ਅਕਾਊਂਟ ਜਾਂ ਫੈਮਿਲੀ ਮੈਂਬਰ ਦੇ ਮੁਤਾਬਕ ਬਣਾ ਕੇ ਰੱਖ ਸਕਦੇ ਹਾਂ। ਜਿੱਦਾਂ ਹੁਣ ਮੈਂ ਇੱਕ ਕੌਲੀ ਤੇਲ ਦੀ ਲੈ ਲਈ, ਦੋ ਪਿਆਜ਼ ਲੈ ਲਏ, ਤੇ ਇਹ ਹੁਣ ਮੇਰਾ ਇੱਕ ਮਹੀਨੇ ਦਾ ਬਣ ਗਿਆ, ਮਹੀਨੇ ਤੋਂ ਵੀ ਵੱਧ ਦਾ ਬਣ ਜਾਣਾ ਆ, ਕਿਉਂਕਿ ਆਪਾਂ ਹਫ਼ਤੇ 'ਚ ਦੋ ਵਾਰੀ ਜਿਹੜੀ ਮਸਾਜ ਕਰਨੀ ਆ। ਤੇ ਇਹਦੇ ਲਈ ਹੋਰ ਆਪਾਂ ਨੂੰ ਚਾਹੀਦਾ ਆ, ਇਹ ਚਾਹੀਦੇ ਆ ਮੇਥੀ ਦਾਣੇ ਦੋ ਚਮਚ, ਲਓ ਜੀ, ਤੇ ਦੋ ਚਮਚੇ ਆਪਾਂ ਨੂੰ ਚਾਹੀਦੇ ਆ ਕਲੌਂਜੀ ਦੇ, ਲਓ ਜੀ। ਇਹ ਜਿਹੜੀਆਂ ਇੱਕ ਦੋ ਤਿੰਨ ਚਾਰ ਪੰਜ, ਪੰਜ ਚੀਜ਼ਾਂ ਦਾ ਮਿਸ਼ਰਣ ਜਿਹੜਾ ਆਪਾਂ ਨੇ ਬਣਾ ਲੈਣਾ ਆ, ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਣਾ ਆ, ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਣਾ ਆ, ਠੀਕ ਆ ਜੀ। ਤੇ ਤੇਲ ਨੂੰ ਆਪਾਂ ਗਰਮ ਹੋਣਾ ਰੱਖ ਦਿੰਦੇ ਆ ਗੈਸ ਤੇ। ਲਓ ਜੀ, ਹੁਣ ਆਪਾਂ ਤੇਲ ਨੂੰ ਗਰਮ ਹੋਣਾ ਰੱਖ ਦਾਂਗੇ। ਇਹਨੂੰ ਪੂਰਾ ਆਪਾਂ ਕਾੜ ਲੈਣਾ ਆ, ਸਿਮ ਤੇ ਕਰਕੇ ਕਾੜਾਂਗੇ, ਫੁੱਲ ਗੈਸ ਤੇ ਨਹੀਂ ਕਰਨਾਗਾ। ਗੈਸ ਨੂੰ ਜਿਹੜਾ ਆਪਾਂ ਘੱਟ ਕਰ ਲੈਣਾ ਆ। ਜਦੋਂ ਪੂਰਾ ਚੰਗੀ ਤਰ੍ਹਾਂ ਤੇਲ ਰਿੱਝਣ ਲੱਗੂਗਾ ਨਾ, ਇਹਨੂੰ ਆਪਾਂ ਹੁਣ ਆਪਾਂ ਗ੍ਰਾਈਂਡ ਕਰ ਲੈਂਦੇ ਆ। ਲਓ ਜੀ, ਇਹ ਇਦਾਂ ਦਾ ਪਾਊਡਰ ਜਿਹਾ ਬਣ ਗਿਆ ਗ੍ਰਾਈਂਡ ਹੋ ਕੇ। ਮੇਥੀ ਦਾਣਾ ਤੇ ਕਲੌਂਜੀ ਜਿਹੜੀ ਆਪਣੀ ਗ੍ਰਾਈਂਡ ਕਰ ਲਈ, ਸਮੈਲ ਬਹੁਤ ਵਧੀਆ ਆਉਂਦੀ ਹੁੰਦੀ ਹੈ ਇਹਦੀ। ਤੇ ਹੁਣ ਆਪਾਂ ਪਿਆਜ਼ ਨੂੰ ਜਿਹੜੀ ਮਰਜ਼ੀ ਸ਼ੇਪ ਦੇ ਵਿੱਚ ਕੱਟ ਲਿਓ, ਇਹਨੂੰ ਆਪਾਂ ਉਦਾਂ ਹੀ ਰਫਲੀ ਜਿਹਾ ਕੱਟ ਕੇ ਨਾ ਜਿਹੜੀ ਮਰਜ਼ੀ ਸ਼ੇਪ ਦੇ ਵਿੱਚ ਇਹਨੂੰ ਕੱਟ ਲਿਓ ਤੁਸੀਂ। ਜੋ ਤੇਲ ਗਰਮ ਹੋਣ ਲੱਗ ਗਿਆ, ਇਹਨੂੰ ਇਹਦੇ ਵਿੱਚ ਪਾ ਦੇਣਾ ਹੈ। ਆ ਦੇਖੋ, ਤੇਲ ਆਪਣਾ ਗਰਮ ਹੋਣ ਲੱਗ ਗਿਆ, ਝੱਗ ਜੀ ਇਹਦੇ ਵਿੱਚ ਬਣਨ ਲੱਗੀ ਆ ਤੇ ਇਹਦੇ ਵਿੱਚ ਆਪਾਂ ਫਿਰ ਪਾ ਦਾਂਗੇ ਇਹਨੂੰ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਲਸਣ ਤੇ ਪਿਆਜ਼ ਹਲਕੇ ਜਿਹੇ ਬਰਾਊਨ ਕਰ ਲੈਣੇ ਨੇ ਆਪਾਂ ਨੇ ਲਸਣ ਤੇ ਪਿਆਜ਼ ਨੂੰ। ਤੇਲ ਬਹੁਤ ਗਰਮ ਆ, ਜਲਦੀ ਹੋ ਜਾਂਦੇ ਆ। ਲਓ ਜੀ, ਲਸਣ ਤੇ ਪਿਆਜ਼ ਨੇ ਜਿਹੜਾ ਕਲਰ ਚੇਂਜ ਕਰ ਲਿਆ ਤੇ ਹੁਣ ਆਪਾਂ ਮੇਥੀ ਤੇ ਜਿਹੜੀ ਬਣਾਇਆ ਗ੍ਰਾਈਂਡ ਕੀਤਾ ਕਲੌਂਜੀ, ਉਹ ਵੀ ਵਿੱਚ ਐਡ ਕਰ ਦਾਂਗੇ ਤੇ ਬਸ ਇਹਨੂੰ ਦੋ ਮਿੰਟ ਹੋਰ ਪਕਾਵਾਂਗੇ। ਤੇ ਲਓ ਜੀ, ਹੁਣ ਆਪਾਂ ਗੈਸ ਬੰਦ ਕਰ ਦਾਂਗੇ ਤੇ ਗੈਸ ਤੋਂ ਇਹਨੂੰ ਚੱਕ ਕੇ ਆਪਾਂ ਥੱਲੇ ਰੱਖ ਲਾਂਗੇ। ਲਓ ਜੀ, ਤੇਲ ਜਿਹੜਾ ਆਪਣਾ ਬਣ ਗਿਆ ਤੇ ਹੁਣ ਇਹਨੂੰ ਠੰਡਾ ਹੋਏ ਤੇ ਪੁਣ ਕੇ ਰੱਖਣਾ, ਪੁਣ ਕੇ ਰੱਖ ਲਿਓ। ਤੇ ਮੈਂ ਤਾਂ ਪੁਣ ਕੇ ਰੱਖਦੀ ਨਹੀਂ ਹੁੰਦੀ, ਉਦਾਂ ਹੀ ਰੱਖ ਲੈਂਦੀ ਆ, ਤੁਹਾਨੂੰ ਦਿਖਾ ਦਿੰਦੀ ਆ। ਲਓ ਜੀ, ਪਹਿਲਾਂ ਜਿਹੜਾ ਬਣਾਇਆ ਸੀ, ਹੁਣ ਇਹਨੂੰ ਆਪਾਂ ਇਹਦੇ ਵਿੱਚੋਂ ਕੱਢ ਦਾਂਗੇ ਤੇ ਮੈਂ ਉਦਾਂ ਹੀ ਰੱਖ ਲੈਂਦੀ ਹੁੰਦੀ। ਹਾਲੇ ਵੀ ਇਹਦੇ ਵਿੱਚ ਹੈਗਾ, ਇਹਨੂੰ ਕੁਝ ਨਹੀਂ ਹੋਇਆ, ਇਦਾਂ ਵੀ ਪਾ ਸਕਦੇ ਆ, ਕਿਉਂਕਿ ਇਹ ਸਾਰੀਆਂ ਚੀਜ਼ਾਂ ਆਪਣੇ ਘਰ ਦੀਆਂ ਆ, ਇਹਦੇ ਵਿੱਚ ਕੁਛ ਵੀ ਨਹੀਂ ਹੈਗਾ ਜਿਹੜਾ ਆਪਣੇ ਵਾਲਾਂ ਨੂੰ ਸਾਈਡ ਇਫੈਕਟ ਕਰੂਗਾ, ਹਨਾ। ਕੋਈ ਨਹੀਂ, ਇਹਨੇ ਕੋਈ ਨੁਕਸਾਨ ਨਹੀਂ ਕਰਨਾ ਹੈਗਾ। ਇਹਦੇ ਵਿੱਚ ਵੀ ਪੁਣ ਆਪਾਂ ਕੱਢ ਸਕਦੇ ਹਾਂ ਤੇ ਨਹੀਂ ਤਾਂ ਹੁਣ ਮੈਂ ਇਹਨੂੰ ਮੇਰੇ ਖਿਆਲ ਮਹੀਨਾ ਹੋ ਗਿਆ ਪਹਿਲਾਂ ਬਣਾਇਆ ਸੀ ਤੇ ਇਹਨੂੰ ਹੁਣ ਆਪਾਂ ਚੇਂਜ ਕਰ ਦਾਂਗੇ ਤੇ ਆਹ ਵਾਲਾ ਇਹਦੇ ਵਿੱਚ ਪਾ ਲਾਂਗੇ। ਠੀਕ ਆ ਜੀ, ਪੁਣ ਕੇ ਰੱਖਣਾ, ਪੁਣ ਕੇ ਰੱਖ ਸਕਦੇ ਹੋ, ਮੈਂ ਤਾਂ ਉਦਾਂ ਹੀ ਰੱਖਦੀ ਹੁੰਦੀ ਆ। ਤੇ ਹੁਣ ਮੇਰੇ ਜਿਹੜੇ ਵਾਲ ਆ ਬਹੁਤ ਜ਼ਿਆਦਾ ਘੱਟ ਟੁੱਟਦੇ ਆ। ਤੁਹਾਨੂੰ ਅਗਲੇ ਬਲੌਗ ਦੇ ਵਿੱਚ ਇਹਦਾ ਯੂਜ਼ ਕਰਕੇ ਦਿਖਾ ਦਾਂਗੇ। ਤੇ ਤੁਸੀਂ ਨਹੀਂ ਤਾਂ ਮੇਰੀਆਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਮੈਂ ਮਸਾਜ ਕਰਦੀ ਆ ਤੇ ਆਹੀ ਉਹ ਡੱਬੀ ਹੁੰਦੀ ਆ, ਇਹ ਤਾਂ ਉਹ ਆ ਪੀਨਟ ਬਟਰ ਦੀ ਡੱਬੀ ਵੀ ਕੱਚ ਦੀ ਹੋਵੇ ਹਨਾ, ਠੰਡਾ ਹੋਇਆ ਪਾਉਣਾ ਹੈ, ਗਰਮ ਨਹੀਂ ਪਾਉਣਾ। ਹੁਣ ਇਹਨੂੰ ਆਪਾਂ ਰੱਖ ਦਾਂਗੇ ਘੰਟੇ ਲਈ, ਰੱਖ ਕੇ ਇੱਕ ਘੰਟੇ ਲਈ ਸਾਈਡ ਤੇ ਕਰ ਦਿੰਦੇ ਆ, ਠੰਡਾ ਹੋ ਜਾਊਗਾ, ਬਾਅਦ ਦੇ ਵਿੱਚ ਇਹਨੂੰ ਕੱਢ ਕੇ ਇਹਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਤੁਸੀਂ ਵੀ ਇਦਾਂ ਬਣਾ ਸਕਦੇ ਹੋ ਆਪਦੇ ਘਰੇ, ਬਣਾ ਕੇ ਵਾਲਾਂ ਦੇ ਵਿੱਚ ਲਾ ਕੇ ਕਮੈਂਟਸ ਕਰਕੇ ਜ਼ਰੂਰ ਦੱਸਿਓ। ਜਦੋਂ ਤੁਸੀਂ ਲਾ ਲਿਆ, ਯੂਜ਼ ਕਰ ਲਿਓ, ਤੁਹਾਨੂੰ ਇੱਕ ਦੋ ਯੂਜ਼ ਕਰੇ ਦੀ ਤੁਹਾਨੂੰ ਪਤਾ ਲੱਗ ਜਾਣਾ। ਜਦੋਂ ਇੱਕ ਦੋ ਵਾਰੀ ਵਰਤ ਲਿਆ ਨਾ, ਉਦੋਂ ਫਿਰ ਤੁਹਾਨੂੰ ਪਤਾ ਲੱਗ ਜਾਣਾ ਆ ਬਈ ਜਦੋਂ ਤੁਸੀਂ ਇਹਨੂੰ ਇੱਕ ਦੋ ਵਾਰੀ ਯੂਜ਼ ਕਰ ਲਓਗੇ, ਫਿਰ ਤੁਹਾਨੂੰ ਪਤਾ ਲੱਗ ਜਾਣਾ ਆ ਵੀ ਤੁਹਾਡੇ ਵਾਲ ਜਿਹੜੇ ਝੜਨੇ ਬੰਦ ਹੋ ਗਏ। ਤੇ ਜਿੱਦਾਂ ਮੇਰੇ ਇੰਨੇ ਥਾਂ 'ਚ ਹੀ ਇਹ ਸਫੇਦ ਵਾਲ ਨੇ, ਅੱਗੇ ਨਹੀਂ ਹੈਗੇ, ਤੇ ਇਹ ਵੀ ਇਹਦੇ ਨਾਲ ਹੀ ਰੁਕੇ ਆ। ਸਫੇਦ ਵਾਲਾਂ ਨੂੰ ਵੀ ਹੈ ਨਾ, ਇਹ ਸਫੇਦ ਬਲੈਕ ਵਾਲਾਂ ਤੋਂ ਵੀ ਸਫੇਦ ਨਹੀਂ ਹੋਣ ਦਿੰਦਾ ਹੈਗਾ ਤੇ ਵਾਲਾਂ ਨੂੰ ਵੀ ਬਲੈਕ ਹੀ ਰੱਖਦਾ, ਕਿਉਂਕਿ ਇਹਦੇ ਵਿੱਚ ਕਲੌਂਜੀ ਪੈ ਗਈ ਆ ਤੇ ਮੇਥੇ ਪੈ ਗਏ। ਮੇਥਿਆਂ ਦਾ ਜਿਹੜਾ ਕੰਮ ਹੁੰਦਾ ਆ, ਉਹ ਵਾਲਾਂ ਦੀ ਗਰੋਥ ਕਰਦਾ ਆ ਹਨਾ, ਤੇ ਲੈਂਥ ਵੀ ਵੱਧਦੀ ਆ। ਤੇ ਹੁਣ ਮੇਰੇ ਜਿਹੜੇ ਵਾਲ ਆ, ਮੈਨੂੰ ਲੱਗਦਾ ਵੀ ਪਹਿਲਾਂ ਨਾਲੋਂ ਵਧੀਆ ਹੋ ਗਏ ਆ ਹਨਾ, ਸ਼ਾਈਨ ਕਰਦੇ ਰਹਿੰਦੇ ਆ। ਤੇ ਮਸਾਜ ਕਰਕੇ ਬਾਅਦ ਦੇ ਵਿੱਚ ਇੱਕ ਦੋ ਘੰਟੇ ਇਹਦੇ ਇਹ ਵਾਲੇ ਤੇਲ ਦੀ ਮਸਾਜ ਕਰਕੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਸ਼ੈਂਪੂ ਕਰਨਾ, ਠੀਕ ਆ ਜੀ। ਤੁਹਾਨੂੰ ਮੇਰੀ ਰੈਮੇਡੀ ਵਧੀਆ ਲੱਗੀ ਤਾਂ please like and share share ਜ਼ਰੂਰ ਕਰ ਦਿਓ, ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਬਣਾ ਕੇ ਯੂਜ਼ ਕਰਕੇ ਫਿਰ ਮੈਨੂੰ ਕਮੈਂਟਸ ਕਰਕੇ ਦੱਸਿਓ ਵੀ ਤੁਹਾਨੂੰ ਫਰਕ ਪਿਆ ਤੁਹਾਡੇ ਵਾਲਾਂ ਨੂੰ ਤੇ ਜਾਂ ਨਹੀਂ, ਠੀਕ ਹੈ ਜੀ। ਕਮੈਂਟਸ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।